ਇੱਕ ਤਾਂ ਜਿਹੜੀਆਂ ਬਹੁਤ ਜ਼ਿਆਦੀਆਂ ਫੁਵਾਹਾਂ ਉੱਡ ਰਹੀਆਂ ਨੇ ਉਹਦੇ ਬਾਰੇ ਤੁਹਾਨੂੰ ਕੁਝ ਬੇਨਤੀਆਂ ਕਰਦੀਆਂ ਨੇ ਵੀ ਜੋ ਸੋਸ਼ਲ ਮੀਡੀਆ ਦੇ ਉੱਤੇ ਤਰਾਂਤਰਾਂ ਦੀਆਂ ਫੁਵਾਹਾਂ ਨੇ ਉਹਨਾਂ ਦੇ ਉੱਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ ਇੱਕ ਚੀਜ਼ ਬੜੀ ਕਲੀਅਰ ਆ ਉਹ ਸਮਝ ਲਓ ਸਾਰੇ ਤੁਸੀਂ ਜਿੰਨਾ ਚਿਰ ਆਫੀਸ਼ੀਅਲੀ ਬਿਆਨ ਮਾਤਾ ਜੀ ਵੱਲੋਂ ਬਾਪੂ ਜੀ ਵੱਲੋਂ ਨਹੀਂ ਆਉਂਦਾ ਉਹਨਾਂ ਚਿਰ ਕੋਈ ਵੀ ਬਿਆਨ ਜਿਹੜਾ ਵਾ ਉਹ ਮੰਨਿਆ ਨਹੀਂ ਜਾ ਸਕਦਾ ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਪੋਸਟ ਫੇਸਬੁਕ ਤੇ ਪਾਉਂਦਾ ਤੇ ਉਹ ਛੇਤੀ ਕੀਤਿਆ ਇਹਨੂੰ ਵਾਇਰਲ ਨਾ ਕਰਿਆ ਕਰੋ ਯਕੀਨ ਨਾ ਕਰ ਲਿਆ ਕਰੋ ਪਹਿਲਾਂ ਉਹਦਾ ਸਾਰਾ ਜਿਹੜਾ ਵਾ ਉਹ ਪਤਾ ਕਰ ਲਿਆ ਕਰੋ ਪਹਿਲੀ ਗੱਲ ਤਾਂ ਭਾਈ ਸਾਹਿਬ ਦੀ ਸੌ ਚੁੱਕਣ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਜਿਹੜੀਆਂ ਫਵਾਵਾਂ ਉਡ ਰਹੀਆਂ ਨੇ ਕਿ ਭਾਈ ਸਾਹਿਬ ਨੂੰ ਸਰਕਾਰ ਨੇ ਸੌ ਨਹੀਂ ਚਕਾਉਣੀ ਇਦਾਂ ਦਾ ਕੁਝ ਨਹੀਂ ਹੁੰਦਾ ਜਦੋਂ ਕੋਈ ਮਨੁੱਖ ਐਮਪੀ ਬਣ ਜਾਂਦਾ ਵਾ ਸਵਿਧਾਨ ਦੇ ਮੁਤਾਬਕ ਉਹਨੂੰ 2 ਮਹੀਨੇ ਦੇ ਵਿੱਚ ਸੌ ਚੁਕਾਉਣੀ ਜ਼ਰੂਰੀ ਹੁੰਦੀ ਆ ਉਹ ਸਰਕਾਰ ਦਾ ਫਰਜ਼ ਹੁੰਦਾ ਪ੍ਰਸ਼ਾਸਨ ਦੀ ਡਿਊਟੀ ਹੁੰਦੀ ਆ ਭਾਵੇਂ ਉਹ ਬੰਦਾ ਜੇਲ੍ਹ ਚਾਹਤੇ ਭਾਵੇਂ ਬੰਦਾ ਬਾਹਰ ਆ ਸੋ ਉਹ ਦੇ ਵਾਸਤੇ ਜੋ ਵੀ ਸਰਕਾਰੀ ਪ੍ਰੋਸੈਸ ਆ ਉਹ ਚੱਲ ਰਿਹਾ ਵਾ ਤੇ ਉਹਨਾਂ ਨੇ ਜਦੋਂ ਵੀ ਸਮਾਂ ਬਣਦਾ ਵਾ ਜੋ ਉਹਨਾਂ ਨੇ ਆਪਣੇ ਇੱਕ ਸਿਸਟਮ ਬਣਾਇਆ ਜੋ ਪ੍ਰਬੰਧ ਕੀਤੇ ਨੇ ਉਹਨਾਂ ਪ੍ਰਬੰਧਾਂ ਤਹਿਤ ਉਹਨਾਂ ਨੇ ਭਾਈ ਸਾਹਿਬ ਨੂੰ ਸੌ ਚੁਕਾਉਣੀ ਆ ਸੋ ਉਹ ਬਿਲਕੁਲ ਲੱਗੀ ਮੋਰਿਆ ਉਹਦੇ ਵਾਸਤੇ ਕੋਈ ਫਿਕਰ ਕਰਨ ਦੀ ਲੋੜ ਹੈ ਨਹੀਂ ਅਗਲੀ ਗੱਲ ਕਿ ਭਾਈ ਸਾਹਿਬ ਨੇ ਕਦੋਂ ਆਉਣਾ ਵੇਖੋ ਇਹ ਗੱਲ ਬੜੀ ਕਲੀਅਰ ਹੈ ਵੀ ਅੱਜ ਸੂਬਾ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ ਸੈਂਟਰ ਸਰਕਾਰ ਨੂੰ ਲਿਖ ਕੇ ਦੇ ਦੇ ਕਿ ਸਾਨੂੰ ਭਾਈ ਅਮਿਤਪਾਲ ਸਿੰਘ ਤੋਂ ਕੋਈ ਖਤਰਾ ਨਹੀਂ ਹੈਗਾ ਇਹਨਾਂ ਦੇ ਉੱਤੇ ਜੋ ਅਸੀਂ ਐਲੀਗੇਸ਼ਨਸ ਲਾਏ ਸੀ ਉਹ ਅਸੀਂ ਵਾਪਸ ਲੈ ਲਏ ਨੇ ਤੇ ਜਦੋਂ ਕਿ ਭਾਈ ਸਮਰਤਪਾਲ ਸਿੰਘ ਐਸ ਵੇਲੇ ਪੰਜਾਬ ਦੇ ਐਮਪੀ ਬਣ ਗਏ ਨੇ ਤੇ 1 ਘੰਟੇ ਦੀ ਖੇਡ ਆ ਕੇ ਭਾਈ ਅਮਿਤਪਾਲ ਸਿੰਘ ਜਿਹੜੀ ਆ ਉਹ ਵਾਰ ਆ ਜਾਣਗੇ ਐਨਐਸਏ ਉਸੇ ਵੇਲੇ ਟੁੱਟ ਸਕਦੀ ਆ ਪਰ ਇਹਨਾਂ ਦੀ ਨੀਅਤ ਜਿਹੜੀ ਆ ਉਹ ਬੜੀ ਸਾਹਮਣੇ ਆ ਤੁਹਾਡੇ ਵੀ ਉਹਨਾਂ ਦੇ ਵੱਲੋਂ ਹਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਵਾ ਆਪਣਾ ਪੱਖ ਨਹੀਂ ਰੱਖਿਆ ਗਿਆ ਇਸ ਕਰਕੇ ਸੈਂਟਰ ਨੇ ਤਾਂ ਹੱਥ ਖੜੇ ਕਰਤੇ ਸੈਂਟਰ ਨੇ ਤਾਂ ਕਲੀਅਰ ਕਹਿਤਾ ਵੀ ਭਾਈ ਸਾਨੂੰ ਸੂਬਾ ਸਰਕਾਰ ਜਿਹੜੀ ਆ ਉਹ ਨਹੀਂ ਲਿਖ ਕੇ ਦੇ ਰਹੀ ਉਹ ਨਹੀਂ ਆਪਣੀ ਰਿਪੋਰਟ ਬਣਾ ਕੇ ਦੇ ਰਹੀ ਸੋ ਜਦੋਂ ਜਿੰਨਾ ਚਿਰ ਤੱਕ ਸੂਬਾ ਸਰਕਾਰ ਰਿਪੋਰਟ ਬਣਾ ਕੇ ਨਹੀਂ ਦੇਂਦੀ ਉਨਾ ਚਿਰ ਤੱਕ ਐਨਾ ਸਰੀਂ ਟੁੱਟਣੀ ਹੋਣਾ ਚਿਰ ਉਹਨਾਂ ਨੇ ਬਾਹਰ ਨਹੀਂ ਹੋਣਾ ਸੰਗਾ ਨੇ ਸੋ ਪਰ ਇਹਦੇ ਵਾਸਤੇ ਆਪਣੇ ਕੋਲ ਕੋਰਟ ਹੈਗਾ ਆਪਾਂ ਕੋਰਟ ਦੇ ਰਹਿਣ ਜਿਹੜਾ ਪ੍ਰੋਸੈਸ ਆ ਉਹ ਕਰ ਰਹੇ ਆ ਉਹਦੇ ਵਾਸਤੇ ਸਮਾਂ ਲੱਗਦਾ ਹੁੰਦਾ ਥੋੜਾ ਬੋੜਾ ਤੁਹਾਨੂੰ ਵੀ ਪਤਾ ਵਾ ਉਹ ਆਪਣੇ ਬੰਦੇ ਕਾਲੇ ਪੈ ਜਾਂਦੇ ਨੇ ਕਾਲੇ ਨਾ ਪਿਆ ਕਰੀਏ ਆਪਾਂ ਥੋੜਾ ਸਹਿਜ ਮਤਿਚ ਰਿਹਾ ਕਰੀਏ ਜਿਹੜੀ ਗੱਲ ਆ ਸੰਘਰਸ਼ ਕਰਨ ਦੀ ਉਹ ਤਾਂ ਫਿਰ ਆਪਣੇ ਕੋਲ ਆਖਰੀ ਦਾ ਹੈਗਾ ਹੀ ਆ ਬਿਲਕੁਲ ਭਾਈ ਸਾਹਿਬ ਕੋਰਟ ਦੇ ਵਿੱਚ ਹੀ ਅਪਰੋਚ ਕਰ ਰਹੇ ਆਂ ਤੇ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਾਂਗੇ ਚੱਲ ਰਹੀ ਆ ਸਾਰੀ ਗੱਲਬਾਤ ਸੋ ਅਪੀਲ ਦੇ ਰਾਹੀਂ ਜਿਹੜਾ ਵਾ ਉਹ ਫਿਰ ਆਰਡਰ ਹੋਊਗਾ ਕਿ ਇੱਕ ਜ਼ਿੰਮੇਵਾਰ ਵਿਅਕਤੀ ਆ ਐਮਪੀ ਬਣਿਆ ਵਾ ਲੱਖਾਂ ਲੋਕਾਂ ਨੇ ਚੁਣਿਆ ਵਾ ਸੋ ਉਹਦੇ ਉੱਤੇ ਇਸ ਤਰੀਕੇ ਨਾਲ ਐਨਐਸਏ ਲਾ ਕੇ ਉਹਨੂੰ ਗੈਰਕਾਨੂੰਨੀ ਤਰੀਕੇ ਨਾਲ ਨਹੀਂ ਰੱਖ ਸਕਦੇ ਉਹਨੂੰ ਤੋਂ ਮੇਰਾ ਭਾਵ ਸਾਰੇ ਸਿੰਘਾਂ ਦੀ ਗੱਲ ਆ ਇੱਥੇ ਇਕੱਲੇ ਅਮਰਪਾਲ ਸਿੰਘ ਦੀ ਆਪਾਂ ਗੱਲ ਨਹੀਂ ਕਰਦੇ ਜਿਹਦੇ ਵੀ ਨਾਲ ਉਹਨਾਂ ਦੇ ਸਿੰਘ ਨੇ ਮੇਨ ਗੱਲ ਜੇ ਭਾਈ ਅਮਰਪਾਲ ਸਿੰਘ ਤੋਂ ਐਨਐਸਏ ਖਤਮ ਹੋ ਜਾਂਦੀ ਬਾਕੀ ਉਹਦੇ ਉੱਤੋਂ ਆਟੋਮੈਟਿਕਲੀ ਖਤਮ ਹੋ ਜਾਣੀ ਹੈ ਬਾਕੀਆਂ ਦੇ ਨਾਲ ਨਾਲ ਹੀ ਰਿਲੀਜ਼ ਹੋ ਜਾਣਾ ਸੋ ਇਸ ਕਰਕੇ ਇਹ ਹੁਣ ਸਰਕਾਰ ਦੇ ਹੱਥ ਹੈ ਗਈ ਆ ਸਾਰੀ ਪੰਜਾਬ ਸਰਕਾਰ ਦੇ ਖੇਡ ਪਰ ਇਹਨਾਂ ਦੀ ਨੀਅਤ ਜਿਹੜੀ ਆ ਉਹ ਦਿਖ ਨਹੀਂ ਰਹੀ ਵੀ ਇਹ ਇਦਾਂ ਦਾ ਕੁਝ ਕਰਨਗੇ ਸੋ ਆਪਾਂ ਨੂੰ ਕੋਰਟ ਰਾਹੀਂ ਪ੍ਰੋਸੈਸ ਕਰਨਾ ਪੈਣਾ ਤੇ ਜੇ ਕੋਰਟ ਰਾਹੀਂ ਵੀ ਪ੍ਰੋਸੈਸ ਕੀਤੇ ਗੱਲ ਨਹੀਂ ਬੰਦੀ ਫਿਰ ਸਾਨੂੰ ਸੁਭਾਵਕ ਆ ਪਿਛੜਕਾਂ ਤੇ ਉਤਰਨਾ ਪਊਗਾ ਫਿਰ ਤਾਂ ਸੰਘਰਸ਼ ਹੀ ਇਹ ਘਰਾ ਰਹਿ ਜਾਣਾ ਸੰਘਰਸ਼ ਹੀ ਕਰਨਾ ਪੈਣਾ ਜਿੰਨਾ ਚਿਰ ਫਿਰ ਆਪਾਂ ਛੜਕਾਂ ਦੇ ਉੱਤਰ ਕੇ ਸਰਕਾਰ ਨੂੰ ਮਜਬੂਰ ਨਹੀਂ ਕਰ ਲੈਂਦੇ ਉਹਨਾਂ ਚਿਰ ਤੱਕ ਫਿਰ ਗੱਲ ਨਹੀਂ ਬਣੀ ਸ਼ਾਇਦ ਮੈਨੂੰ ਲੱਗਦਾ ਕਿ ਇਹ ਆਪਣੇ ਕੋਲ ਆਖਰੀ ਦਸਤਾਵਾ ਪਰ ਮਹਾਰਾਜ ਕਿਰਪਾ ਕਰੇ ਕਿ ਆਪਾਂ ਨੂੰ ਨਾ ਖਜਲਖਵਾਰੀ ਹੋਵੇ ਨਾ ਆਪਾਂ ਨੂੰ એનર્ਜੀ ਵੇਸਟ ਕਰਨੀ ਪਵੇ ਤੇ ਪਹਿਲਾ ਹੀ ਪੈਰਾ ਹੋ ਜੇ ਬਿਲਕੁਲ 2027 ਦੇ ਵਿੱਚ ਸੀਐਮ ਦਾ ਚਿਹਰਾ ਭਾਈ ਅਮਰਪਾਲ ਸਿੰਘ ਨੂੰ ਬਣਾਉਣਾ ਕੀ ਮੈਂ ਕਹਿੰਨਾ ਬਣਾਉਣਾ ਕੀ ਪੈਣਾ ਬਣਾਉਣਾ ਹੀ ਚਾਹੀਦਾ ਜਿੱਦਾਂ ਦੀ ਹਵਾ ਚੱਲ ਰਹੀ ਆ ਜਿੱਦਾਂ ਦਾ ਲੋਕਾਂ ਦਾ ਪ੍ਰੇਮ ਪਿਆਰ ਮਿਲ ਰਿਹਾ ਅਮਰਪਾਲ ਸਿੰਘ ਨੂੰ ਤੇ ਉਹ ਚਾਹੀਦਾ ਵਾ ਵੀ ਬਿਲਕੁਲ ਹੋਵੇ ਦਲਜੀਤ ਸਿੰਘ ਕਲਸੀ ਬਿਲਕੁਲ ਜੀ ਦਲਜੀਤ ਸਿੰਘ ਕਲਸੀ ਚੋਣ ਲੜ ਰਹੇ ਨੇ ਕਿਥੋਂ ਲੜ ਰਹੇ ਵੀ ਦਲਜੀਤ ਸਿੰਘ ਕਲਸੀ 13 ਬਾਬਾ ਨਾਨਕ ਤੋਂ 13 ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਚੋਣ ਲੜ ਰਹੇ ਨੇ ਉਹਨਾਂ ਦੀ ਅਜੇ ਸਿੰਘਣੀ ਨੇ ਭੈਣ ਨੇ ਜਿਹੜਾ ਵਾ ਵੀਡੀਓ ਰਹੀ ਵੀ ਸੰਗਤ ਨੂੰ ਬੇਨਤੀ ਕੀਤੀ ਆ ਦੂਜਾ ਚੋਣ ਲੜ ਰਹੇ ਨੇ ਭਾਈ ਕੁਲਵੰਤ ਸਿੰਘ ਰੌਕੇ ਮੇਰੀ ਉਹਨਾਂ ਮਾਤਾ ਜੀ ਨਾਲ ਗੱਲ ਹੋਈ ਮੈਂ ਪੋਸਟ ਵੀ ਪਾਈ ਫੇਸਬੁੱਕ ਦੇ ਉੱਤੇ ਕਿ ਭਾਈ ਕੁਲਵੰਤ ਸਿੰਘ ਰੌਕੇ ਵੀ ਇਲੈਕਸ਼ਨ ਜਿਹੜੀ ਨੇ ਉਹ ਲੜ ਰਹੇ ਨੇ ਅਗਲੀ ਗੱਲ ਆ ਜਾਂਦੀ ਆ ਬਾਜੇਕੇ ਦੀ ਬਾਜੇਕੇ ਦੇ ਵੱਲੋਂ ਵੀ ਜਿਹੜੀ ਆ ਉਹਦੇ ਬੇਟੇ ਵੱਲੋਂ ਵੀਡੀਓ ਪਾਈ ਗਈ ਸੀਗੀ ਆਫੀਸ਼ੀਅਲੀ ਉਹਨੇ ਐਲਾਨ ਕੀਤਾ ਸੀਗਾ ਕਿ ਭਾਈ ਬਾਜੇਕੇ ਵੀ ਇਲੈਕਸ਼ਨ ਜਿਹੜੇ ਨੇ ਉਹ ਜਮਨੀ ਚੋਣ ਦੀ ਲੜਨਗੇ ਪਾਈ ਬਸੰਤ ਸਿੰਘ ਦੇ ਬਾਰੇ ਹਜੇ ਤੱਕ ਮੈਨੂੰ ਕਲੀਅਰ ਨਹੀਂ ਹੋਇਆ ਕਿਉਂਕਿ ਬਾਪੂ ਜੀ ਨਾਲ ਗੱਲ ਨਹੀਂ ਹੋਈ ਉਹਨਾਂ ਦਾ ਹਜੇ ਨਹੀਂ ਪਤਾ ਕਿ ਉਹਨਾਂ ਦੇ ਬਾਰੇ ਵੀ ਅਫਵਾਹ ਉੱਡੀ ਸੀਗੀ ਇਲੈਕਸ਼ਨ ਲੜ ਰਹੇ ਨੇ ਜੰਗੀ ਗੱਲਾਂ ਭਾਈ ਕੋਈ ਮਾਰੀ ਗੱਲ ਨਹੀਂ ਹੈਗੀ ਇਹਦਾ ਹੁਣ ਸੰਗਤ ਦਾ ਫਰਜ ਬਣਦਾ ਕਿ ਸੰਗਤ ਜਿਹੜੀ ਆ ਉਹ ਸਯੋਗ ਕਰੇ ਤੇ ਉਹਨਾਂ ਨੂੰ ਜਿਤਾਵੇ ਜਿਤਾ ਕੇ ਆਪਾਂ ਜਿਹੜਾ ਵਾ ਉਹ ਸੰਗਾਂ ਨੂੰ ਬਾਹਰ ਲਿਆਈਏ ਬਾਹਰ ਆਉਂਦੇ ਹੀ ਖੇਡ ਤਾਂ ਵੈਸੇ ਹੁਣ 5 ਮਿੰਟ ਦੀ ਆ ਨਹੀਂ ਭਾਈ ਪਪਲ ਨਹੀਂ ਲੜ ਰਹੀ ਦਕਸ਼ਨ ਜੀ ਅ ਪਪਲ ਨਹੀਂ ਲੜ ਰਹੀ ਤੇ ਬੁੱਢਾ ਅਦਾਲਤ ਦਾ ਜ਼ਾਇਦਰ ਕੀ ਕਰਦਾ ਹੁਣ ਉਸ ਤੋਂ ਜਰੂਰ ਸਵਾਲ ਪੁੱਛਿਓ ਬਾਬਾ ਜੀ ਬੁੱਢਾ ਜ਼ਾਇਦਰ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਬੁੱਢਾ ਅਦਾਲਤ ਕੀ ਕਰ ਰਿਹਾ ਵਾ ਜਾਂ ਕੀ ਇਹਦੇ ਕਰ ਰਿਹਾ ਇਹਦੇ ਵਿੱਚ ਤਾਂ ਕੋਈ ਆਪਾਂ ਦੋ ਰਾਵਾਂ ਨਹੀਂ ਹੈਗੀਆਂ ਵੀ ਉਹ ਨਹੀਂ ਇੰਟਰਸਟ ਲੈ ਰਹੇ ਜਾਂ ਉਹ ਨਹੀਂ ਕੋਈ ਕਰ ਰਿਹਾ ਸਟੇਟਮੈਂਟਾਂ ਚਲੋ ਜਰੂਰ ਪਿਛੇ ਦਿੱਤੀਆਂ ਸੀ ਸਾਰੇ ਜਿਹੜਾ ਨਾਂ ਨੇ ਜਿੰਨੇ ਵੀ ਹੈਗੇ ਨੇ ਮੇਨ ਮੇਨ ਚੀਜ਼ ਇਹ ਹੈ ਪਰ ਸਟੇਟਮੈਂਟਾਂ ਕਰੀਏ ਨਾਲ ਗੱਲ ਨਹੀਂ ਬਣਦੀ ਹੁੰਦੀ ਜਿੰਨਾ ਚਿਰ ਤੁਸੀਂ ਇਕੱਠੇ ਹੋ ਕੇ ਕੋਈ ਪ੍ਰੈਸ਼ਰ ਬਿਲਡਿੰਗ ਕਰਦੇ ਸਰਕਾਰਾਂ ਦੇ ਉੱਤੇ ਸੁਰਉ ਵਿਚਾਰ ਉਹਨਾਂ ਦਾ ਤਾਂ ਚਲੋ ਇੱਕ ਵੱਖਰਾ ਵਿਸ਼ਾ ਹੋ ਗਿਆ ਉਹਨਾਂ ਤਾਂ ਇਹ ਸੰਗਤ ਦੇ ਉੱਤੇ ਹੀ ਡਿਮੈਂਡ ਜਿਹੜੀ ਆਮ ਸਿੱਖ ਸੰਗਤ ਦੇ ਆਪਾਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਆ ਭਾਈ ਸਾਹਿਬ ਕੀ ਲੱਗਦਾ ਇਸ ਚੋਣ ਵਾਲਾ ਤਰੀਕਾ ਸਹੀ ਹੈ ਬਿਲਕੁਲ ਸਹੀ ਆ ਜੀ ਕਈ ਵਾਰੀ ਕੀ ਹੋ ਤੁਸੀਂ ਜਦੋਂ ਜਦੋਂ ਤੁਸੀਂ جنگ ਲੜਦੇ ਹੋ ਨਾ ਜਦੋਂ ਤੁਸੀਂ ਲੜਾਈ ਲੜਦੇ ਹੋ ਕੋਈ ਉਸ ਲੜਾਈ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਹਥਿਆਰ ਕਰਨੇ ਪੈਂਦੇ ਨੇ ਹਥਿਆਰ ਵਰਤਣੇ ਪੈਂਦੇ ਨੇ ਤੇ ਉਹ ਫਿਰ ਉਹਨਾਂ ਹਥਿਆਰਾਂ ਦੀ ਵਰਤੋਂ ਕਰਨੀ ਪੈਂਦੀ ਐ ਸੋ ਇਹ ਵੀ ਇੱਕ ਹਥਿਆਰ ਹੀ ਐ ਜੇ ਤੁਸੀਂ ਉਹਨਾਂ ਦੇ ਗਰੋਨ ਦੇ ਅਨੁਸਾਰ ਉਹਨਾਂ ਦੀ ਡੈਮੋਕ੍ਰੇਸੀ ਦੇ ਵਿੱਚ ਰਹਿ ਕੇ ਜਿੰਨਾ ਵੀ ਕਰ ਸਕੋ ਹੁਣ ਸੁਭਾਵਕ ਹੈ ਜਿਹੜਾ ਬੰਦਾ ਪੰਥ ਨੂੰ ਸਮਰਪਿਤ ਐ ਆਪਾਂ ਪੰਜਾਬ ਨੂੰ ਸਮਰਪਿਤ ਹੈ ਤੇ ਜਦੋਂ ਕੋਈ ਪਾਵਰ ਆਊਗੀ ਤੇ 100% ਉਹ ਬੰਦਾ ਆਪਣਾ ਕੰਮ ਕਰੂਗਾ। ਕਿਉਂਕਿ ਉਹ ਬੰਦਾ ਸਮਰਪਿਤ ਹੈ। ਤੇ ਇਸ ਕਰਕੇ ਹੋਊਗਾ ਅਮਰਸਰਚ ਦਫ਼ਤਰ ਦਾ ਕਰਨਾ ਪੈਣਾ ਫਿਰ ਸ਼ਾਇਦ ਹਾਲ ਨੂੰ ਸਭ ਦਾ ਦਫ਼ਤਰ ਦਾ ਡੀਸੀ ਦਫ਼ਤਰ ਦਾ ਘਰਾਓ ਕਰਨ ਦੀ ਗੱਲ ਪਤਾ ਕੀ ਵੀਰ ਜੀ ਵੀ ਡੀਸੀ ਵੀ ਤਾਂ ਸਰਕਾਰ ਦੇ ਹੀ ਹੱਥ 'ਚ ਹੈ ਨਾ ਜਿਨਾਂ ਜਦ ਮੁੱਖ ਮੰਤਰੀ ਜਾਂ ਉਹਦਾ ਅਮਲਾ ਜਿਹੜਾ ਵਾ ਉਹ ਨਹੀਂ ਕਰਦਾ। ਉਹਨਾਂ ਦਾ ਡੀਸੀਬੀ ਦਾ ਕੀ ਕਰੂਗਾ ਡੀਸੀ ਦਾ ਕਿ ਸ਼ਹਿਰ ਦਾ ਹੁੰਦਾ ਬਸ ਵੱਤੋ ਜ਼ਿਲ੍ਹੇ ਦਾ ਹੁੰਦਾ ਕ ਜਿਵੇਂ ਮਰਸਾ ਜ਼ਿਲ੍ਹੇ ਦਾ ਕੱਲਾ ਵਾ ਪਰ ਜਿਹੜਾ ਪੰਜਾਬ ਦੇ ਮਾਲਕ ਬਣੇ ਫਿਰਦੇ ਨੇ ਐਸੋਲੇ ਆਪਣੇ ਆਪ ਨੂੰ ਕਹਿਣ ਵਾਲੇ ਭਗਵੰਤ ਮਾਨਵਰਗੇ ਮੁੱਖ ਮੰਤਰੀ ਆ ਜਾਂ ਹੋਰ ਉਹਨਾਂ ਦਾ ਅਮਲਾ ਲਾਮਾ ਵਾ ਜੋ ਕੁਝ ਆਏਗਾ ਇਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਆ ਵੀ ਉਹ ਕੀ ਫੰਗਾ ਲੈਂਦੇ ਆ ਸੋ ਠੀਕ ਆ ਮਤਲਬ ਘਰਾਓ ਦਾ ਇੱਕ ਤਰ੍ਹਾਂ ਦਾ ਤਰੀਕਾ ਹੈਗਾ ਆਪਣਾ ਰੋਜ਼ ਪ੍ਰਦਰਸ਼ਨ ਕਰਨ ਦਾ ਸਾਢੇ ਲੱਖ ਤੋਂ ਸੇਵਾ ਦੱਸਿਓ ਮਾਲਵੇ ਤੋਂ ਜਿਹੜਾ ਲੱਗੇ ਮੈਂ ਭਾਈ ਸਾਹਿਬ ਬਿਲਕੁਲ ਜੀ ਸੇਵਾ ਤੁਹਾਡੇ ਭੈਣਾ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਆ ਜਦੋਂ ਲੋੜ ਪਊਗੀ ਜਿਵੇਂ ਪਊਗੀ ਤੁਹਾਨੂੰ ਸਾਡੇ ਨੂੰ ਬੇਨਤੀ ਕਰਦੇ ਆਂਗੇ ਇੱਕ ਚੀਜ਼ ਬੜੀ ਕਲੀਅਰ ਸਮਝ ਲਓ ਸਾਰੇ ਜਿੰਨਾਂ ਸੀ ਆਨਲਾਈਨ ਹੈਗੇ ਹੋ ਜਾਂ ਜਿੰਨੇ ਸੁਣੋਂਗੇ ਵੀਡੀਓ ਕੋਈ ਵੀ ਆਫੀਸ਼ੀਅਲ ਜਿਹੜਾ ਬਿਆਨ ਭਾਈ ਅਮਿਤਪਾਲ ਸਿੰਘ ਦੇ ਬਾਰੇ ਆਉਂਦਾ ਉਹ ਜਿੰਨਾਂ ਚਿਰ ਮਾਤਾ ਜੀ ਦਾ ਬਾਪੂ ਜੀ ਦੇ ਵੱਲੋਂ ਨਹੀਂ ਆਉਂਦਾ ਉਹਨਾਂ 'ਚ ਕੋਈ ٹرسٹ ਨਾ ਕੀਤਾ ਜਾਵੇ ਜਾਂ ਬੀਬੀ ਖਾਲੜਾਈ ਦੇ ਵੱਲੋਂ ਆਊਗਾ ਜਿਸ ਕਰਕੇ ਤੇ ਤੁਸੀਂ ਕੋਈ ਵੀ ਮੇਰਾ ਭੈਣ ਭਰਾ ਜਿਹੜਾ ਵਾ ਉਹ ਬੇਨਤੀ ਆ ਵੀ ਕਿਸੇ ਤਰ੍ਹਾਂ ਵੀ ਇਨੀ ਜਲਦੀ ਯਕੀਨ ਨਾ ਕਰ ਲਿਆ ਕਰੋ ਜੇ ਵੀ ਕੋਈ ਗੱਲ ਹੁੰਦੀ ਹੁੰਦੀ ਆ ਕਿਉਂਕਿ ਜਿਹੜਾ ਆਪਣਾ ਇਹ ਪੈਰਾ ਹੈਗਾ ਵਾ ਉਹ ਇਸ ਵੇਲੇ ਬੜਾ ਸੈਂਸਿਟਿਵ ਆ ਤੇ ਸਾਨੂੰ ਬਹੁਤ ਧਿਆਨ ਦੇ ਨਾਲ ਚੱਲਣਾ ਚਾਹੀਦਾ ਵਾ ਹਰ ਗੱਲ ਸਾਨੂੰ ਜਿਹੜੀਆਂ ਕਰੀਏ ਜਿਹੜੀ ਸਾਡੇ ਸਿੰਘਾਂ ਦੇ ਬਾਰੇ ਜਿਹੜਾ ਹੋਵੇ ਤੇ ਸੌ ਚੁੱਕਣ ਬਾਰੇ ਕੋਈ ਵੀਡੀਓ ਲਾਈਦੇ ਪਹਿਲੇ ਉੱਥੇ ਸੁਣਦੇ ਹਾਂਜੀ ਬਿਲਕੁਲ ਜੀ ਇਹ ਗੱਲ ਚੱਲ ਰਹੀ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ 2 ਮਹੀਨਾ ਦਾ ਪ੍ਰੋਸੈਸ ਹੁੰਦਾ ਵਾ 2 ਮਹੀਨੇ ਦੇ ਵਿੱਚ ਵਿੱਚ ਐਮਪੀ ਨੇ ਸੌਹ ਚੁੱਕਣੀ ਹੀ ਹੁੰਦੀ ਆ ਸੋ ਕਿਉਂਕਿ ਆਪਣੇ ਸਿੰਘ ਜੇਲ੍ਹ ਦੇ ਵਿੱਚ ਨੇ ਐਮਪੀ ਅਮਰਪਾਲ ਸਿੰਘ ਤੇ ਉਹਨਾਂ ਨੂੰ ਪ੍ਰਸ਼ਾਸਨ ਨੇ ਚਕਾਉਣੀਆਂ ਦੇ ਉਹਦੇ ਵਾਸਤੇ ਪ੍ਰਸ਼ਾਸਨ ਨੇ ਜਿਹੜਾ ਵੀ ਅ ਪ੍ਰੋਸੈਸ ਹੁੰਦਾ ਵਾ ਉਹ ਫੋਲੋ ਕਰਨਾ ਉਸ ਦਿਨ ਜਦੋਂ ਪਾਰਲੀਮੈਂਟ 'ਚ ਸਾਰੇ ਸਿੰਘਾਂ ਨੇ ਸਾਰੇ ਜਾਣੇ ਸੌਹ ਚੱਕ ਰਹੇ ਸੀ ਉਦੋਂ ਵੀ ਉਹਨਾਂ ਦਾ ਨਾਮ ਲਿਆ ਗਿਆ ਸੀਗਾ ਪਰ ਉਹ ਉੱਥੇ ਮੌਕੇ ਤੇ ਹਾਜ਼ਰ ਨਾ ਹੋਣ ਕਰਕੇ ਉਹਨਾਂ ਨੇ ਸੌ ਨਹੀਂ ਚੱਕ ਸਕੇ ਇਹ ਤਾਂ ਪ੍ਰਸ਼ਾਸਨ ਦਾ ਵੈਸੇ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਲੈ ਕੇ ਜਾਂਦੇ ਪਰ ਰੋ ਵਿਚਾਰ ਕਿਉਂਕਈ ਵਾਰ ਕੀ ਹੁੰਦਾ ਵਾ ਵੀ ਜਿਹੜਾ ਬੰਦਾ ਕਾਨੂੰਨੀ ਸਕੰਜੇ ਚ ਹੁੰਦਾ ਉਹਦੇ ਵਾਸਤੇ ਇੱਕ ਸਿਸਟਮ ਕੋਈ ਹੋਰ ਬਣਾਇਆ ਜਾਂਦਾ ਵਾ ਹੋ ਸਕਦਾ ਵੀ ਉਹ ਉਹਨਾਂ ਨੂੰ ਵੱਖਰੇ ਤੌਰ ਤੇ ਇਕੱਲੇ ਲਿਆ ਕੇ ਤੇ ਉਹਨੂੰ ਸੌਂਚ ਕੌਣਗੇ ਲੰਗੇ ਵਰੀ ਪਿਛਲੀ ਵਰੀ ਜੋ ਮਾਨ ਸਾਹਿਬ ਦਾ ਵੀ ਸੀਗਾ ਉਹਦਾ ਵੀ ਉਹਨਾਂ ਮਾਨ ਸਾਹਿਬ ਦਾ ਵੀ ਇਦਾਂ ਹੀ ਹੋਇਆ ਸੀਗਾ ਉਹਨਾਂ ਨੂੰ ਸੌਂਚ ਕਾਈ ਗਿਆ ਸੀ ਜਿਵੇਂ ਸੋ ਇਹ ਚੀਜ਼ਾਂ ਬਾਕੀ ਜਿਵੇਂ ਜਿਵੇਂ ਮਾਰੇ ਕਿਰਪਾ ਕਰ ਮੈਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਅ ਜੋ ਕਰਨ ਆਉਣਗੇ ਆਪਾਂ ਦਿੱਲੀ ਜਾ ਆਪਾਂ ਨਹੀਂ ਜਾ ਸਕਦੇ ਜੀ ਬਿਲਕੁਲ ਆਪਾਂ ਕਾਟਰੀਂਗ ਕਰ ਸਕਦੇ ਕਿਸੇ ਦਾ ਹੁੰਦਾ ਵੀ ਉਹ ਉਸੇ ਕਰਕੇ ਸ਼ਾਇਦ ਉਹਨਾਂ ਨੇ ਉਸ ਦਿਨ ਵੀ ਨਹੀਂ ਲਿਆਂਦਾ ਵੀ ਕਿਤੇ ਸੰਗਤਨਾ ਕੱਟੀ ਹੋ ਜੇ ਮੈਨੂੰ ਵੀ ਇਹ ਲੱਗਦਾ ਸੋ ਉਹ ਆਪਣੇ ਹਿਸਾਬ ਨਾਲ ਹੀ ਲਿਆਉਣਗੇ ਤੇ ਕਿੱਥੇ ਲੈ ਕੇ ਆਉਣਗੇ ਪਾਰਲੀਮੈਂਟ ਚ ਲਿਆਉਣਗੇ ਜਾਂ ਜੋ ਪਾਰਲੀਮੈਂਟ ਦਾ ਸਪੀਕਰ ਹੁੰਦਾ ਉਹਦੇ ਕੋਲ ਕਿੱਥੇ ਪੇਸ਼ ਕਰਨਗੇ ਇਹ ਤਾਂ ਉਹੀ ਜਾਣਦੇ ਆ ਪਰ ਆਪਾਂ ਨਹੀਂ ਜਾ ਸਕਦੇ ਇਹ ਵਿੱਚ ਆਪਾਂ ਕਾਟਰੀਂਗ ਕਰ ਸਕਦੇ ਜੀ ਨਹੀਂ ਜਦੋਂ ਸੌਂ ਚੁੱਕਣ ਜਾਣਗੇ ਤੇ ਪ੍ਰੋਟੈਸਟ ਕਰਨ ਦੀ ਜਿਹੜੀ ਗੱਲ ਆ ਮੈਨੂੰ ਲੱਗਦਾ ਨਹੀਂ ਉਹ ਥੋੜੀ ਗਲਤ ਹੋ ਜਾਊਗੀ ਕਿਉਂਕਿ ਆਪਾਂ ਇਦਾਂ ਦਾ ਕੋਈ ਵੀ ਹਾਲਾਤ ਨਾ ਬਣਾਈਏ ਜਿਸ ਦੇ ਨਾਲ ਸਰਕਾਰ ਨੂੰ ਇਹ ਮੌਕਾ ਮਿਲੇ ਕਿ ਇਹ ਲੋਕ ਜਿਹੜੇ ਨੇ ਇਹਦੇ ਮਗਰ ਜਿਹੜੇ ਇਕੱਠੇ ਹੋਏ ਨੇ ਇਹ ਕੋਈ ਲਾ ਟੋੜਦੇ ਨੇ ਕਾਨੂੰਨ ਤੋੜਦੇ ਨੇ ਕਿਉਂਕਿ ਉਹਨਾਂ ਨੇ ਬਹਾਨਾ ਬਣਾਉਣਾ ਹੁਣ ਜਿਵੇਂ ਲੰਗੇ ਟਾਈਮ ਐਨਐਸਸੀ ਜਦੋਂ ਵਧਾਈ ਇਹਨਾਂ ਨੇ ਮਾਰਚ ਦੇ ਵਿੱਚ ਤੇ ਉਹ ਐਨਐਸਸੀ ਵਧਾਉਣ ਦਾ ਆਧਾਰ ਇਹਨਾਂ ਨੇ ਕੀ ਬਣਾਇਆ ਵੀ ਫੇਸਬੁੱਕ ਤੇ ਉੱਤੇ ਉੱਤੇ ਉਹਦਾ ਅਕ ਵਿੱਚ ਪੋਸਟਾਂ ਪੈਂਦੀਆਂ ਨੇ ਇਹਨਾਂ ਨੇ ਅਮਰਸਰ ਦੇ ਵਿੱਚ ਕੋਈ ਮੋਰਚਾ ਲਾਇਆ ਹੋਇਆ ਅਮਿਤਪਾਲ ਦੇ ਹੱਕ ਦੇ ਵਿੱਚ ਉੱਥੇ ਸਟੇਜਾਂ ਦੇ ਉੱਤੇ ਗਰਮ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਗਰਮ ਬਿਆਨ ਦਿੱਤੇ ਜਾਂਦੇ ਪਰ ਉੱਥੇ ਬੁਲਾਰੇ ਆਉਂਦੇ ਸੀ ਹਲਕ ਬੁਲਾਰੇ ਦਾ ਆਪ ਕੋ ਬਣਾ ਨਹੀਂ ਜੀ ਵਿਚਾਰ ਹੁੰਦਾ ਸੀਗਾ ਤੇ ਉਹਦੇ ਵਿੱਚ ਤਾਂ ਉਹਦਾ ਕੁਝ ਨਹੀਂ ਸੀਗਾ ਪੱਕਾ ਟਾਈਮ ਤਾਂ ਹੋਰ ਕਿੰਨੇ ਟਾਈਮ 'ਚ ਆ ਜਾਊਗੀ ਸਰਜੀ ਸਿੰਘ ਦਾ ਪੈਸਾ ਬਾਰੇ ਕੋਈ ਸਟੇਜ ਸਟਰੋਂਗ ਬਿਆਨ ਕਿਉਂ ਨਹੀਂ ਸਰਜੀ ਸਿੰਘ ਨੇ ਬਿਆਨ ਦਿੱਤਾ ਵਾ ਜੀ ਬਿਲਕੁਲ ਤੁਸੀਂ ਸ਼ਾਇਦ ਨਹੀਂ ਸੁਣਿਆ ਹੋਣਾ ਭਾਈ ਸਰਜੀ ਸਿੰਘ ਨੇ ਬਿਆਨ ਦਿੱਤਾ ਵਾ ਉਹਨਾਂ ਨੇ ਗੱਲ ਕਹੀ ਹੈ ਕਿ ਮੈਂ ਜੋ ਵੀ ਇਹਦੇ ਵਾਸਤੇ ਕਰ ਸਕਦਾ ਹੋਊਗਾ ਭਾਈ ਸਾਹਿਬ ਬਾਰੇ ਜਾਂ ਬਾਕੀ ਸਿੰਘਾਂ ਬਾਰੇ ਜਾਂ ਬਾਦੀ ਸਿੰਘਾਂ ਬਾਰੇ ਉਹ ਜ਼ਰੂਰ ਕਰੋਗੇ ਤੇ ਇੱਕ ਐਮਪੀ ਹੋਣ ਦੇ ਨਾਤੇ ਜੋ ਵੀ ਉਹਨਾਂ ਨੇ ਵੱਲੋਂ ਆਵਾਜ਼ ਆ ਉਹ ਚੱਕੀ ਜਾਊਗੀ ਸੋ ਕਿਉਂਕਿ ਕੋਈ ਐਮਪੀ ਦੇ ਕੋਲ ਜੋ ਪਾਵਰ ਹੁੰਦੀ ਹੈ ਜਿੰਨੀ ਕੁ ਹੁੰਦੀ ਹੈ ਉਹਦੇ ਮੁਤਾਬਕ ਜੋ ਕਰ ਸਕਦੇ ਜ਼ਰੂਰ ਕਰਨਗੇ ਵੀ ਇੱਡੀ ਕੋਈ ਗੱਲ ਨਹੀਂ ਹੈ ਕਿ ਵੀ ਉਹ ਨਹੀਂ ਕਰਨਗੇ ਤੇ ਉਹਨਾਂ ਦੀ ਸਟੇਟਮੈਂਟ ਵੀ ਆਈ ਸੀਗੀ ਸ਼ਾਇਦ ਨਹੀਂ ਸੁਣੀ ਹੋਣੀ ਤੇ ਬਾਕੀ ਬਾਕੀ ਵੀ ਰਾਜਾ ਜੀ ਪੱਕੀ ਜਿਹੜੀ ਗੱਲ ਕਰਦੇ ਹਾਂ ਪੱਕੇ ਸਮੇਂ ਦੀ ਤਾਂ ਨਹੀਂ ਮੈਂ ਕਹਿ ਸਕਦਾ ਤੁਹਾਨੂੰ ਵੈਸੇ ਮੈਂ ਦੱਸਿਆ ਵੀ ਪੱਕਾ ਸਮਾਂ ਤਾਂ ਕੋਈ ਖੇੜੀ ਏਡੀ ਵੱਡੀ ਕੋਈ ਨਹੀਂ ਹੈਗੀ ਸੋਭਾ ਸਰਕਾਰ ਅੱਜ ਕੱਲ ਕਹਿ ਦੇ ਤੇ ਕੱਲ ਨੂੰ ਭਾਈ ਹੁਣੀ ਆਪਣੇ ਪੰਜਾਬ ਆ ਜਾਣਗੇ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਕਿ ਚਲੋ ਅਜ ਨਾਲੇ ਕੇ ਉਹਦੇ ਚ ਹੋ ਸਕਦਾ ਵੀ ਉਹਨਾਂ ਨੇ ਕੋਈ ਆਪਣਾ ਸਰਕਾਰ ਹੁਣੋਂ ਖਾਸ ਚੁੱਕੀ ਹੈ ਅਮਰਪਾਲ ਸਿੰਘ ਦਾ ਵਿਰੋਧ ਕਰਨਗੇ ਤਾਂ ਆਪਣੇ ਸੰਵਿਧਾਨ ਦੇ ਅਧਿਕਾਰਕ ਖਾਣਗੇ ਤੇ ਕਿਤੇ ਆਪਣੇ ਸੰਧਾਨ ਨੂੰ ਨਹੀਂ ਮੰਨਦੇ ਹਾਂ ਬਿਲਕੁਲ ਗੱਲ ਤਾਂ ਉਹੀ ਆ ਭਾਜੀ ਵੀ ਹੁਣ ਜੇ ਸਵਿਧਾਨ ਨੂੰ ਬਣਾਇਆ ਹੋਇਆ ਵਾ ਤੇ ਉਸ ਸਵਿਧਾਨ ਦੇ ਵਿੱਚ ਤਾਂ ਸਾਡੇ ਬੰਦੇ ਆ ਹੀ ਗਏ ਨਾ ਤੇ ਜਦੋਂ ਉਹ ਸਵਿਧਾਨਾਂ ਚ ਖੜ ਗਏ ਉਹਨਾਂ ਨੇ ਆਪਣੀ ਇਲੈਕਸ਼ਨ ਲਾ ਲਈ ਐਮਪੀ ਬਣ ਗਏ ਤੇ ਫਿਰ ਉਹ ਸਵਿਧਾਨਤਾ ਹੀ ਕਹਿੰਦਾ ਵੀ ਜੇ ਕੋਈ ਇੱਕ ਬੰਦੇ ਤੇ ਕੋਈ ਪਾਤ ਜੁਰਮ ਨਹੀਂ ਹੈਗਾ ਵੀ ਉਹਨੇ ਕੀਤਾ ਕੋਈ ਕੋਤਿਹਾਰ ਨਹੀਂ ਫੜੇ ਗਏ ਕੋਈ ਉਹਨੇ ਬੰਦੇ ਨਹੀਂ ਮਾਰੇ ਕੋਈ ਉਹਨੇ ਗਲਤ ਕੰਮ ਨਹੀਂ ਹੋਇਆ ਕੀਤਾ ਤੇ ਸਿਰਫ ਇਸ ਕਰਕੇ ਉਹ ਤੇ ਜਨਾਲੇ ਵਾਲੇ ਕੀ ਚੰਦ ਕਰਕੇ ਉੱਤੇ ਐਨਐਸਐ ਲਾਤੀ ਤੇ ਹੁਣ ਜਦੋਂ ਉਹ ਬੰਦਾ ਐਮਪੀ ਬਣ ਗਿਆ ਵਾ ਇੱਕ ਹਨਾ ਕਾਨੂੰਨ ਦੇ ਵਿੱਚ ਆ ਗਿਆ ਤੇ ਫਿਰ ਕਿਹੜੀ ਗੱਲ ਬਣਦੀ ਆ ਕਰਨਦੀ ਹਨਾ ਸੋ ਇਹ ਤਾਂ ਇਹ ਗੱਲਾਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਬੇਵਫਾਦੂ ਕਰਕੇ ਤੇ ਉਹਨਾਂ ਨੂੰ ਰੱਖਿਆ ਜਾ ਰਿਹਾ ਤੇ ਟਾਈਮ ਜਿਹੜਾ ਉਹ ਖਰਾਬ ਹੋ ਕੀਤਾ ਜਾ ਰਿਹਾ ਸਗੋਂ ਹੁਣ ਉਹ ਬਾਹਰ ਆਉਣ ਆਗੇ ਆਪਣਾ ਜਿਹੜੀ ਉਹਨਾਂ ਨੂੰ ਤਾਕਤ ਮਿਲੀ ਆ ਉਹਦਾ ਆਪਣਾ ਇਸਤੇਮਾਲ ਕਰਨ ਦੇ ਲੋਕਾਂ ਦੇ ਭਲੇ ਵਾਸਤੇ ਉਹ ਕੰਮ ਕਰਨਗੇ ਸਗੋਂ ਬਾਹਰ ਆਉਣਗੇ ਤੇ ਇਹ ਤਾਂ ਹੁਣ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਆਪਣੇ ਸੰਵਿਧਾਨ ਦੀ ਜੀ ਇਹ ਗੱਲ ਕਰਦੇ ਤੇ ਜਿੱਦ ਰੱਖਣ ਸੰਵਿਧਾਨ ਦੀ ਬਿਲਕੁਲ ਰੱਖਣ ਜੀ ਕੋਈ ਦੋਰਾਵਾ ਨਹੀਂ ਹੈ ਗਿਆ ਬਿਲਕੁਲ ਸੰਵਿਧਾਨ ਦੀ ਇੱਜ਼ਤ ਰੱਖਣ ਤੇ ਦੱਸਣ ਵੀ ਹਾਂ ਜੀ ਲਕ ਨੂੰ ਨੇ ਸਾਰਿਆਂ ਵਾਸਤੇ ਇੱਕ ਆ ਸੋ ਬਾਕੀ ਇਹੀ ਆ ਜੀ ਇਹ ਬੇਨਤੀਆਂ ਕਰਦੀਆਂ ਅਸੀਂ ਕਿ ਭਾਈ ਸਾਹਿਬ ਦੇ ਬਾਰੇ ਜਿਹੜੀ ਕੋਈ ਅਫਵਾਹ ਜਾਂ ਨਹੀਂ ਕੋਈ ਉੱਡਦੀ ਆ ਕਦੀ ਸ਼ੇ ਫੇਸਬੁੱਕ ਦੇ ਉੱਤੇ ਕਿਉਂ ਕਹੀ ਗਈ ਆ ਵੀ ਬਹੁਤ ਬਣ ਭਾਵਨਾ ਨੇ ਭਾਈ ਸਾਹਿਬ ਦੇ ਨਾਮ ਦੇ ਉੱਤੇ ਪੇਜ ਬਣਾਏ ਹੋਏ ਨੇ ਬਹੁਤਾਂ ਲੋਕਾਂ ਨੇ ਜਿਹੜੇ ਆਫੀਸ਼ਲ ਪੇਜ ਸਾਡੇ ਚੱਲਦੇ ਨੇ ਟੀਮ ਦੇ ਉਹ ਦਾ ਇੱਕ ਦੋ ਪੇਜ ਨੇ ਜਿਹੜੇ ਮੇਨ ਚੱਲਦੇ ਨੇ ਤੇ ਉਹਨਾਂ ਪੇਜਾਂ ਦੇ ਉੱਤੇ ਵੀ ਤੀਹ ਇਹ ਚੀਜ਼ ਸਮਝ ਲਓ ਵੀ ਜਿੰਨਾ ਚਿਰ ਬਾਪੂ ਜੀ ਦੇ ਮਾਤਾ ਜੀ ਦੀ ਕੋਈ ਵੀਡੀਓ ਰੂਪ ਦੇ ਵਿੱਚ ਸਟੇਟਮੈਂਟ ਨਹੀਂ ਆਉਂਦੀ ਉਹਨਾਂ ਜਦ ਛੇਤੀ ਕੀਤੇ ਆਪਾਂ ਕਿਸੇ ਵੀ ਇਦਾਂ ਦੀ ਸਟੇਟਮੈਂਟ ਤੇ ਯਕੀਨ ਨਾ ਕਰੀਏ ਕਿ ਕੋਈ ਵੀ ਬੰਦਾ ਕਿਸ ਤਰ੍ਹਾਂ ਦੀ ਪੋਸਟ ਪਾ ਹਾਣੇ ਕਿ ਉਹਨੂੰ ਪਿੱਛੇ ਜੇ ਕਿਸੇ ਨੇ ਪੋਸਟ ਪਾਤੀ ਵੀ ਹਮਤਪਾਲ ਸਿੰਘ ਦੇ ਹਾ ਹੋ ਗਏ ਨੇ ਰਿਹਾ ਹੋ ਰਹੇ ਨੇ ਤੇ ਬਹੁਤ ਸੰਗਤ ਫਿਰ ਸੰਗਤ ਦਾ ਕੀ ਹੁੰਦਾ ਵੀ ਸੰਗਤ ਫਿਰ ਫੋਨ ਕਰਨ ਲੱਗ ਜਾਂਦੀ ਹੈ ਸੰਗਤਾਂ ਫਿਰ ਉਹਨਾਂ ਨੂੰ ਖੁਸ਼ੀ ਹੁੰਦੀ ਆ ਸੰਗਤਾਂ ਫਿਰ ਸਾਨੂੰ ਬਹੁਤ ਵੱਡੀ ਗਿਣਤੀ 'ਚ ਫੋਨ ਆਉਣ ਲੱਗ ਪੈਂਦੇ ਆ ਮੈਸੇਜ ਆਉਣ ਲੱਗ ਪੈਂਦੇ ਆ ਵੀ ਦੱਸੋ ਜੀ ਕਿੱਥੇ ਇਹਦੇ ਭਾਈ ਸਾਹਿਬ ਕਦੋਂ ਆ ਰਹੇ ਨੇ ਕਿੱਦਾਂ ਆਪਾਂ ਇਕੱਠਾ ਕੱਟ ਕਰਨਾ ਵਾ ਲੈਣ ਜਾਣਾ ਵਾ ਇਹ ਇਹ ਗੱਲਾਂ ਲੋਕਾਂ ਦੇ ਮ ਇਹ ਲੋਕ ਬੰਦੇ ਨੂੰ ਸਮਝਾਉਣਾ ਬਹੁਤ ਔਖਾ ਹੋ ਜਾਂਦਾ ਇਸ ਕਰਕੇ ਬੇਨਤੀ ਹੈ ਇਦਾਂ ਦੀ ਕੋਈ ਵੀ ਅਫਵਾਹ ਜਿਹੜੀ ਹੁੰਦੀ ਹੁੰਦੀ ਉਹਨੂੰ ਉਡਾਇਆ ਨਾ ਕਰੋ ਪਹਿਲਾਂ ਖਬਰ ਦਾ ਜਿਹੜਾ ਪਤਾ ਕਰ ਲਿਆ ਕਰੋ ਜਿਹੜੇ ਜਿੰਮੇਵਾਰ ਬੰਦੇ ਹਨ ਤੁਹਾਨੂੰ ਪਤਾ ਵਾ ਕਿ ਕਿਹੜੇ ਕਿਹੜੇ ਜਿੰਮੇਵਾਰ ਬੰਦੇ ਨੇ ਜਿਹੜੇ ਟੀਮ ਦੇ ਵਿੱਚ ਕੰਮ ਕਰਦੇ ਨੇ ਜਾਂ ਦਾਸ ਹੈਗਾ ਜਾਂ ਹੋਰ ਸਿੰਘ ਹੈਗੇ ਨੇ ਸੋ ਜਰੂਰ ਮਾੜਾ ਜਿਹਾ ਬੇਨਤੀ ਹੈ ਵੀ ਇਹਦਾ ਪਤਾ ਕਰ ਲਿਆ ਕਰੋ ਫਿਰ ਹੀ ਕੋਈ ਵੀ ਜਿਹੜੀ ਆ ਕਰਿਆ ਕਰੋ ਜਿਹੜੀ ਕਾਨਫਰੰਸ ਦੀ ਗੱਲ ਤੁਸੀਂ ਕਰਦੇ ਹੋ ਕਿ ਮਾਤਾ ਜੀ ਉਹਨਾਂ ਨੂੰ ਬਾਪੂ ਨੂੰ ਕਾਨਫਰੰਸ ਕਰ ਦੇ ਚਾਹੀਦੀ ਹੈ ਬਿਲਕੁਲ ਸਾਰਾ ਕੁਝ ਹੋਊਗਾ ਜੀ ਅੱਜ ਜਿਹੜਾ ਪ੍ਰੋਸੈਸ ਐ ਉਹ ਫਾਲੋਅ ਅਪ ਕੀਤਾ ਜਾ ਰਿਹਾ ਵਾ ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਐ ਸੌਂ ਦੀ ਕਿ ਜਿੰਨਾ ਚਿਰ ਉਹਨਾਂ ਨੂੰ ਸੌਂ ਨਹੀਂ ਜੁਗਾਉਂਦੇ ਉਨਿਚਿਤ ਤੱਕ ਦਾ ਆਪਾਂ ਗੱਲ ਹੀ ਕੋਈ ਨਹੀਂ ਕਰਨ ਦਾ ਫਾਇਦਾ ਉਹ ਸੌਂ ਚੁਕਣ ਤੋਂ ਬਾਅਦ ਹੀ ਜਿਨਾਂ ਦੀ ਦਿਹਾਈ ਦੀ ਵੀ ਗੱਲ ਚੱਲਣੀ ਐ ਉਸ ਤੋਂ ਬਾਅਦ ਹੀ ਚੱਲਣੀ ਐ ਸੋ ਪਹਿਲਾਂ ਉਹਨਾਂ ਨੂੰ ਸੌਂ ਚ ਕਾਈ ਜਾਊਗੀ ਸੌਂ ਚ ਮਾਉਣ ਤੋਂ ਬਾਅਦ ਆਫੀਸ਼ੀਅਲੀ ਜਦੋਂ ਐਮਪੀਓ ਬਣ ਜਾਂਦੇ ਨੇ ਲੈਟਰ ਮਿਲ ਜਾਂਦਾ ਵਾ ਉਸ ਤੋਂ ਬਾਅਦ ਜਿਹੜਾ ਅਗਲਾ ਪੈੜਾ ਵਾ ਵੀ ਉਹ ਫਿਰ ਰਿਹਾਈ ਵਾਲੀ ਗੱਲ ਚੱਲਦੀ ਐ ਫਿਰ ਉਹ ਆਫੀਸ਼ੀਅਲੀ ਜਦੋਂ ਸਾਰਾ ਕੁਝ ਹੋ ਜਾਣਾ ਵਾ ਤੇ ਫਿਰ ਤਾਂ ਮੈਨੂੰ ਲੱਗਦਾ ਵੀ ਸਰਕਾਰ ਦਾ ਹੀ ਫਰਜ਼ ਬਣਦਾ ਵੀ ਉਹ ਆਰਡਰ ਪਾ ਦੇਣ ਰਿਲੀਜ਼ ਦੇ ਦੇ ਉਹਨਾਂ ਨੂੰ ਜਿਹੜਾ ਉਹ ਪੰਜਾਬ ਆ ਜਾਣ। ਬਾਬਾ ਜੀ ਕੰਟਰੋਵਰਸੀ ਪੇਜ ਵੀ ਆਪਣੀਆਂ ਹਾਂਜੀ ਬਿਲਕੁਲ ਜੀ ਆਪਣੇ ਆਪਣੀਆਂ ਸੰਭਲੋ ਸਾਰੇ ਆਪਣੀ ਪੇਜ ਨੇ ਪਰ ਕੰਟਰੋਵਰਸੀ ਪੇਜ ਜਿਹੜਾ ਵਾ ਉਹ ਬਿਲਕੁਲ ਤੁਹਾਡੇ ਭਰੋਸੇ ਵਾਲਾ ਵਾ। ਉਹਦੇ ਉੱਤੇ ਉਹੀ ਪੇਜ ਦੇ ਉੱਤੇ ਪੋਸਟ ਪਾਊਗੀ ਜਿਹੜੀ ਪੇਜ ਉਹ ਸਹੀ ਹੋਊਗੀ ਜੈਨੂਨ ਹੋਊਗੀ। ਕੋਈ ਫੇਕ ਅਫਵਾਹ ਉੱਤੇ ਅਸੀਂ ਨਹੀਂ ਪਾਉਂਦੇ ਤੇ ਇਹ ਆਪ ਜੀ ਦਾ ਚਲੋ ਧੰਨਵਾਦ ਤੁਸੀਂ ਪੁੱਛਿਆ ਪਰ ਇਹ ਬਿਲਕੁਲ ਗੱਲ ਕਲੀਅਰ ਹੈ। ਕੰਟਰੋਵਰਸੀ ਦੇ ਉੱਤੇ ਜੀ ਗੀ ਚੀਜ਼ ਪੈਂਦੀ ਆ ਤੇ ਉਹ ਬਿਲਕੁਲ ਜੈਨੂਨ ਹੋਊਗੀ ਤੇ ਉਹ ਪਹਿਲਾਂ ਖਬਰ ਨੂੰ ਬਿਲਕੁਲ ਪੁਸ਼ਟੀ ਕੀਤੀ ਜਾਂਦੀ ਆ ਤੇ ਫਿਰ ਪਾਈ ਜਾਂਦੀ ਆ ਸੋ ਇਸ ਕਰਕੇ ਉਹਦਾ ਤੁਸੀਂ ਬਿਲਕੁਲ ਯਕੀਨ ਕਰ ਸਕਦੇ ਹੋ ਮੈਂ ਸਦਾ ਜਵਾਬ ਸਹੀ ਨਹੀਂ ਦੇ ਸਕਦਾ ਪਰ ਹਾਂਜੀ ਸਰਬੱਤ ਖਾਲਸਾ ਸਰਬੱਤ ਖਾਲਸਾ ਵੀ ਜੀ ਵੇਖੋ ਸਰਬੱਤ ਖਾਲਸਾ ਦਾ ਜਿਹੜਾ ਪ੍ਰੋਸੈਸ ਆ ਨਾ ਉਹ ਬਹੁਤ ਵੱਡਾ ਵਸ ਸਰਬੱਤ ਖਾਲਸਾ ਕੋਈ ਖੇਡ ਨਹੀਂ ਹੈਗਾ ਕਿ ਜਦੋਂ ਮਰਜ਼ੀ ਆਪਾਂ ਸਰਬੱਤ ਖਾਲਸਾ ਕਰ ਲਈਏ ਸਰਬੱਤ ਖਾਲਸੇ ਦੀ ਰਾਜਨੀਤੀ ਹੁੰਦੀ ਆ ਬਹੁਤ ਵੱਡੀ ਸਾਰਾ ਪੰਥ ਇਕ ਹੁੰਦਾ ਫਿਰ ਸਰਬੱਤ ਖਾਲਸਾ ਹੁੰਦਾ ਹੁੰਦਾ ਨਾਲੇ ਹੁਣ ਜਿਹੜਾ ਆਪਣਾ ਮਸਲਾ ਵਾ ਨਾ ਹੁਣ ਆਪਣਾ ਮਸਲਾ ਬੇਸ਼ੱਕ ਆਪਾਂ ਧਾਰਮਿਕ ਆ ਧਰਮ ਦੀ ਗੱਲ ਕਰਨ ਵਾਲੇ ਆ ਪਰ ਇਸ ਲਈ ਆਪਣਾ ਰਾਜਨੀਤਿਕ ਮਸਲਾ ਹੋ ਗਿਆ ਵਾ ਸੋ ਇੱਕ ਨੂੰ ਰਾਜਨੀਤਿਕ ਤੌਰ ਤੇ ਦੇਤੇ ਵੇਖਿਆ ਜਾਵੇ ਤੇ ਫਿਰ ਸਰਬੱਤ ਖਾਲਸੇ ਦਾ ਜਿਹੜਾ ਪੈਰਾ ਹੋ ਰਿਹਾ ਉਹ ਧਰਮ ਦਾ ਮਾਮਲਾ ਵਾ ਸਰਬੱਤ ਖਾਲਸਾ ਹੋ ਸਕਦਾ ਵਾ ਸਰਬੱਤ ਖਾਲਸਾ ਕੀਤਾ ਜਾ ਸਕਦਾ ਵਾ ਜੇ ਨਈ ਇਸ ਤਰੀਕੇ ਨਾਲ ਇਹ ਜ਼ੁਲਮ ਕਰ ਨੂੰ ਹਟਦੇ ਸਰਕਾਰਾਂ ਨਹੀਂ ਹਟਦੀਆਂ ਤੇ ਬਿਲਕੁਲ ਸਰਬੱਤ ਖਾਲਸਾ ਕਰਕੇ ਆਪਣੇ ਨੌਜਵਾਨਾਂ ਲਈ ਆਪਣੇ ਬੱਚਿਆਂ ਲਈ ਜੇਲ੍ਹਾਂ ਚ ਬੰਦਬੰਦੀ ਸਿੰਘਾਂ ਲਈ ਕੋਈ ਠੋਸ ਰਣਨੀਤੀ ਕੋਈ ਠੋਸ ਹੁਕਮ ਇਦਾਂ ਦਾ ਜਿੱਲਾ ਸਰਬੱਤ ਖਾਲਸਾ ਦੇ ਵਿੱਚ ਸਰਕਾਰ ਨੂੰ ਹੋਵੇ ਜਹੇਦਾਰ ਸਾਹਿਬਾਨ ਕਰਨ ਉਹਦੇ ਵਾਸਤੇ ਸਾਰਾ ਪੰਥ ਇੱਕ ਪਲੇਟਫਾਰਮ ਤੇ ਹੋਵੇ ਤੇ ਫਿਰ ਗੱਲ ਬਣਨੀ ਹੈ ਨਾ ਜਿੰਨੇ ਦਲ ਪੰਥ ਜਿੰਨੀਆਂ ਸੰਤੋਧਾਵਾਂ ਜੋ ਵੀ ਸਾਡੇ ਮੁਖੀ ਨੇ ਜਹੇਦਾਰ ਨੇ ਪੰਥ ਪ੍ਰਸਤਨ ਨੇ ਉਹਨਾਂ ਸਾਰਿਆਂ ਨੂੰ ਇੱਕ ਸਟੇਟ ਤੇ ਖੜਕੇ ਇੱਕ ਜਿਹੜਾ ਸਾਂਝਾ ਬਿਆਨ ਦੇਣਾ ਚਾਹੀਦਾ ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਨਹੀਂ ਹੈਗੀ ਜੇ ਜਿੰਨੀਆਂ ਵੀ ਜਤੀਆਂ ਸੰਬੰਧੀਆਂ ਸੰਪਰਦਾਵਾਂ ਇੱਕ ਨਹੀਂ ਰੋਮ ਤੇ ਕੱਢ ਜਾਣ ਇਹ ਠੋਕੇ ਗੱਲ ਕਹਿਣ ਸਰਕਾਰ ਨੂੰ ਸਿੱਧਾ ਕਹਿਣ ਠੋਕੇ ਵੀ ਸਾਡੇ ਜੰਨੇ ਬੰਦੀ ਸਿੰਘ ਜਿੰਨਾਂ ਸਿਆਵਾਂ ਪੂਰੀਆਂ ਕਰ ਲਈਆਂ 24 ਘੰਟਿਆਂ ਦੇ ਅੰਦਰ ਰੀਲੀਜ਼ ਕਰੋ ਠੀਕ ਆ ਤੇ ਜਿਹੜੇ ਸਾਡੇ ਨੌਜਵਾਨ ਨਯਾਇਤ ਸਿੰਘਾਂ ਨੂੰ ਜੇਲ੍ਹਾਂ ਚ ਬੰਦ ਕੀਤਾ ਐਨਐਸਰ ਲਾ ਕੇ ਉਹਨਾਂ ਨੂੰ ਰੀਲੀਜ਼ ਕਰੋ ਤੇ ਇਹਦੇ ਵਾਸਤੇ ਅਲਟੀਮੇਟਮ ਦੇਣ ਸਰਕਾਰ ਨੂੰ ਪੰਤ ਅਲਟੀਮੇਟਮ ਦਵੇ ਤੇ ਪੰਤ ਇਦਾਂ ਹੋਵੇ ਵੀ ਕੱਠਾ ਹੋ ਕੇ ਹੋਵੇ ਇਸ ਪੇਜ ਤੇ ਲਾਈਵ ਕੰਟਰੋਵਰਸੀ ਤੇ ਲਾਈਵ ਹੋਇਆ ਕਰੋ ਜੀ ਤਾਂ ਕਿ ਜਿਆਦਾ ਸੰਗਤ ਜੁੜ ਸਕੇ ਜਰੂਰ ਜੀ ਕੋਸ਼ਿਸ਼ ਕਰਾਂਗੇ ਕਿ ਕੰਟਰੋਵਰਸੀ ਤੇ ਵੀ ਲਾਈਵ ਹੋਇਆ ਕਰਾਂਗੇ ਤੇ ਇਹ ਵੀ ਇੰਸਟਾਗ੍ਰਾਮ ਵਗੈਰਾ ਜਿਹੜਾ ਸੀ ਉਹ ਸਰਕਾਰ ਨੇ ਬੰਦ ਕਰਤਾ ਸੀ ਪਹਿਲਾਂ ਦੁਬਾਰਾ ਹੋਣੀ ਚਲਾਇਆ ਸਿੰਘਾਂ ਨੇ ਬਣਾਇਆ ਨਵਾਂ ਤੇ ਬੱਸ ਇੰਨੀ ਇੱਕ ਅਪਡੇਟ ਸੀ ਜੀ ਤੇ ਦੁਬਾਰਾ ਬੇਨਤੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਉੜਦੀ ਆ ਛੇਤਰੀ ਕੀਤੇ ਆ ਸਭ ਅਫਵਾਹਾਂ ਦੇ ਯਕੀਨ ਕਰਕੇ ਤੇ ਇਹਨੂੰ ਸੋਸ਼ਲਾਈਜ਼ ਨਾ ਕਰਿਆ ਕਰੋ ਪਹਿਲਾਂ ਉਸ ਚੀਜ਼ ਨੂੰ ਕੋਖ ਲਿਆ ਕਰੋ ਜਿੰਨੇ ਪੋਸਟ ਪਾਈ ਹੁੰਦੀ ਆ ਪਹਿਲਾਂ ਉਹਨੂੰ ਪੁੱਛੋ ਕਿ ਤੂੰ ਪਾਈ ਹੈ ਪਾਈ ਆ ਇਹਦਾ ਕੀ ਸਰੋਤ ਆ ਇਹ ਤੈਨੂੰ ਕਿੱਥੋਂ ਖਬਰ ਮਿਲੀ ਆ ਤੈਨੂੰ ਕਿੰਨੇ ਕਿਹਾ ਆ ਕੀ ਪਰਿਵਾਰ ਵੱਲੋਂ ਕੋਈ ਸਟੇਟਮੈਂਟ ਆਈ ਆ ਜਾਂ ਜ਼ਿੰਮੇਵਾਰ ਬੰਦਿਆਂ ਵੱਲੋਂ ਕੋਈ ਸਟੇਟਮੈਂਟ ਆਈ ਆ ਫਿਰ ਆਪਾਂ ਗੱਲ ਕਰ ਸਕਦੇ ਆ ਹੁਣ ਮੰਨ ਲਓ ਜੇ ਕੋਈ ਵੀ ਅਪਡੇਟ ਜਾਂਦੀ ਆਊਗੀ ਤੇ ਮੈਂ ਪਾਉਣਾ ਵਾ ਤੁਸੀਂ ਭਰੋਸਾ ਕਰ ਸਕਦੇ ਹੋ ਕਿ ਅਸੀਂ ਉਹ ਚੀਜ਼ ਪਾਵਾਂਗੇ ਉਹ ਚੀਜ਼ ਬੋਲਾਂਗੇ ਜਿਹੜੀ ਚੀਜ਼ ਸਹੀ ਹੋਊਗੀ ਪਹਿਲਾਂ ਕੋਖੀ ਹੋਊਗੀ ਸੋ ਬੜਾ ਧੰਨਵਾਦ ਤੁਹਾਡਾ ਸਾਰਿਆਂ ਨੂੰ ਜੋੜਨ ਵਾਸਤੇ ਇਹਨੂੰ ਸ਼ੇਅਰ ਕਰ ਦਿਓ ਸੰਗਤਾਂ ਦਾ ਪਹੁੰਚਾ ਦਿਓ ਕਿਉਂਕਿ ਬਹੁਤ ਸੰਗਤਾਂ ਫੋਨ ਕਰਦੀਆਂ ਨੇ ਮੈਸੇਜ ਕਰਦੀਆਂ ਨੇ ਗੁਰੂ ਕਿਰਪਾ ਕਰੇ ਸਰਬੱਤ ਦਾ ਭਲਾ ਕਰੇ ਬਾਣੀ ਤੇ ਬਾਣੇ ਨਾਲ ਜੁੜੋ ਅਮਰਤਾਰੀ ਹੋਵੋ ਨਸ਼ੇ ਤਿਆਗੋ ਤਾਂ ਕਿ ਅਪਰਾਲਮੀਨ ਕਰਕੇ ਪੰਥ ਪੰਜਾਬ ਦੀ ਗੱਲ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ